ਅੱਜ ਤਰੀਕ ਅਠਾਰਾਂ ਤੇ ਦਿਨ ਸ਼ਨੀਵਾਰ, ਸੰਨ ਦੋ ਹਜ਼ਾਰ ਪੱਚੀ, ਅਕਤੂਬਰ ਦਾ ਮਹੀਨਾ, ਤੇ ਕੈਮਰੇ ਦੀਆਂ ਕੁਝ ਸੈਟਿੰਗਸ ਰਹਿ ਗਈਆਂ ਸੀਗੀਆਂ, ਉਹ ਅੱਜ ਕਰਦੇ ਪਏ ਆ ਲੰਮੇ ਸਫ਼ਰਾਂ ਦੀ ਤਿਆਰੀ ਵਾਸਤੇ। ਤੇ ਨਾਲੇ ਇੱਧਰ ਥੋੜ੍ਹਾ ਪੇਂਡੂ ਇਲਾਕਾ ਜਿਹੜਾ ਹੈ ਦੇਖਦੇ ਪਏ ਆ ਕਿ ਕੀ ਹਿਸਾਬ ਕਿਤਾਬ ਆ। ਅੱਜ ਫੇਰ ਸਵੇਰੇ ਸਵੇਰੇ ਮੱਠੀ ਮੱਠੀ ਧੁੰਦ ਜਿਹੀ ਪਈ ਹੋਈ ਆ, ਪਰ ਇਹ ਹੈ ਕੈਮਰੇ ਦੀ ਕਲੈਰਿਟੀ ਚੰਗੀ ਆ ਪਈ ਦਿਖਦਾ ਇਹਦੇ ਨਾਲ ਸਾਰਾ ਸਾਫ਼ ਹੈਗਾ। ਬਾਕੀ ਫਸਲਬਾੜੀ ਇੱਦਾਂ ਅਜੇ ਵੀ ਚੱਲਦਾ ਪਿਆ ਕੰਮ ਜ਼ਿਮੀਂਦਾਰਾਂ ਦਾ, ਤੇ ਕੁਛ ਤੇ ਪੈਲੀ ਵਾਹ ਛੱਡੀ ਉਹਨਾਂ ਨੇ, ਪੈਲੀ ਵਾਹ ਕੇ ਤੇ ਤਿਆਰ ਕਰਦੇ ਪਏ ਆ ਕਣਕਾਂ ਵਾਸਤੇ। ਤੇ ਉਮੀਦ ਆ ਵੀ ਇਹਨਾਂ ਨੇ ਛੇਤੀ ਹੀ ਕੰਮ ਜਿਹੜਾ ਹੈ ਇਹ ਖਤਮ ਕਰ ਦੇਣਾ। ਤੇ ਅੱਗੇ ਚੱਲਦੇ ਆ ਹੁਣ, ਕੋਈ ਸਮਾਂ ਹੋ ਗਿਆ ਕੋਈ ਸਾਢੇ ਛੇ ਪੌਣੇ ਸੱਤ ਦਾ, ਤੇ ਘਰ ਨੂੰ ਪਾਈਏ ਚਾਲੇ ਤਾਂ ਕਿ ਜਾ ਕੇ ਤਿਆਰ ਹੋ ਕੇ ਕੋਈ ਕੰਮ ਕਾਰ ਨੂੰ ਨਿਕਲਿਆ ਜਾਏ। ਆਓ ਚੱਲਦੇ ਹਾਂ ਹੁਣ ਆਪਾਂ ਸ਼ਹਿਰ ਵੱਲ ਨੂੰ। ਹੁਣ ਅੱਜ ਜਿਹੜੇ ਪਿੰਡ ਜਿਹੜੇ ਸੀ ਲਗਭਗ ਇੱਧਰ ਦੇ, ਨਵਾਂ ਪਿੰਡ ਹੋ ਗਿਆ ਜਾਂ ਹਸਨਪੁਰ ਵਗੈਰਾ ਹੋ ਗਿਆ, ਇਹ ਸਾਰੇ ਅੱਜ ਇੱਧਰ ਨੂੰ ਸਵੇਰੇ ਸਵੇਰੇ ਆਪਾਂ ਘੁੰਮੇ ਹੈਗੇ ਆ। ਤੇ ਗਾੜੀ ਕੱਲ੍ਹ ਆਪਾਂ ਰੰਗੀਲਪੁਰ ਸੋਲਾਂ ਸਾਈਡ ਦੇਖੀ ਸੀ ਸਾਰੀ, ਰੰਗੀਲਪੁਰ ਤੋਂ ਅੱਗੇ ਪਰਾਂ ਨੂੰ ਨਾਗਿਆਣਾ ਸਾਹਿਬ ਵਾਲੇ ਪਾਸੇ ਨੂੰ। ਤੇ ਅੱਜ ਜਿਹੜਾ ਇਹ ਪਾਸਾ ਦੇਖਿਆ ਹੈਗਾ, ਤੇ ਉਮੀਦ ਆ ਵੀ ਸਾਰੀਆਂ ਸੈਟਿੰਗਾਂ ਜਿਹੜੀਆਂ ਇਹ ਕੰਪਲੀਟ ਹੋ ਜਾਣਗੀਆਂ, ਅੱਜ ਨਹੀਂ ਤੇ ਕੱਲ੍ਹ ਹੋ ਜਾਣਗੀਆਂ। ਉਸ ਤੋਂ ਬਾਅਦ ਆਪਣਾ ਲੰਮੇ ਸਫ਼ਰ ਦੀ ਜਿਹੜੀ ਤਰੀਕ ਹੈਗੀ ਹੈ ਦੀਵਾਲੀ ਤੋਂ ਬਾਅਦ, ਉਹ ਵੀ ਹੁਣ ਲਾਗੇ ਆ ਗਈ ਆ। ਤੇ ਫਿਰ ਆਪਾਂ ਪਾਉਣਾ ਲੰਮੇ ਸਫ਼ਰ ਦੇ ਚਾਲੇ। ਦੇਖਦੇ ਹਾਂ, ਪਰਮਾਤਮਾ ਸੁੱਖ ਰੱਖੇ, ਲੰਮਾ ਸਮਾਂ ਸਫ਼ਰ ਕਰਨਾ ਹੈ। ਤੇ ਅੱਜ ਜਾਣਾ ਡਿਊਟੀ 'ਤੇ, ਉਸ ਤੋਂ ਬਾਅਦ ਜਿਹੜੀ ਹੈ ਛੁੱਟੀ ਹੈ ਆਪਣੀ ਉਹ ਚਾਲੂ ਹੋ ਜਾਣੀ ਹੈ ਗਾੜੀ। ਛੁੱਟੀ ਚਾਲੂ ਹੋਣ ਕਰਕੇ ਤੇ ਫਿਰ ਆਪਾਂ ਵਿਹਲੇ ਹਾਂ, ਇਹ ਕੰਮ ਇਹੀ ਕੰਮ ਆਪਾਂ ਉਹਦੇ ਨਾਲ ਕਰਾਂਗੇ।
ਇੱਧਰੋਂ ਲੱਗਦਾ ਫਿਰ ਸੜਕ ਬੰਦ ਆ ਜਾਂ ਘਰ ਆ ਕਿਸੇ ਦਾ, ਆਪਾਂ ਮੁੜ ਜਾਂਦੇ ਹਾਂ ਪਿੱਛੇ ਨੂੰ, ਕਾਹਨੂੰ ਇੱਧਰ ਨੂੰ ਜਾਣਾ। ਫੇਰ ਅਸੀਂ ਬਾਰ ਬਾਰ ਪਾ ਲੈਣੇ। ਵੈਸੇ ਵਧੀਆ ਜੁਗਾੜ ਬਣਿਆ ਹੋਇਆ। ਹੁਣ ਗਾੜੀ ਨਵਾਂ ਪਿੰਡ ਤੇ ਨਵੇਂ ਪਿੰਡੋਂ ਫਿਰ ਚੜ੍ਹ ਕੇ ਬਾਈਪਾਸ ਨੂੰ ਤੇ ਆਪਣੇ ਵਾਲੇ ਪਾਸੇ ਨੂੰ ਚਾਲੇ ਪਾਵਾਂਗੇ। ਕੱਲ੍ਹ ਸੈਟਿੰਗ ਕਰਦਾ ਪਿਆ ਸੀ ਵੀਡੀਓ ਦੀ ਤੇ ਕੁਝ ਉਹਦੇ ਵਿੱਚ ਇੱਕ ਤੇ ਪ੍ਰੋਬਲਮ ਆਈ ਸੀ, ਜਿਹੜਾ ਇੱਕ ਲਿਖਿਆ ਜਿਹਾ ਵਿੱਚ ਆ ਰਿਹਾ ਸੀ ਉਹਦੇ, ਤੇ ਉਹ ਲਿਖਣ ਕਰਕੇ ਫਿਰ ਉਹ ਥੋੜ੍ਹਾ ਠੀਕ ਨਹੀਂ ਸੀ ਲੱਗਦਾ ਵੀਡੀਓ 'ਚ। ਉਹ ਫਿਰ ਐਡੀਟਿੰਗ ਕਰਕੇ ਉਹਨੂੰ ਠੀਕ ਕਰਨਾ ਪਿਆ ਔਰ ਉਹਨੂੰ ਪਤਾ ਕਰਨਾ ਪਿਆ ਵੀ ਕਿਵੇਂ ਹਟਾਉਣਾ। ਅੱਜ ਵਾਲੀ ਵੀਡੀਓ 'ਚ ਉਮੀਦ ਹੈ ਕਿ ਉਹ ਨਹੀਂ ਆਏਗਾ। ਤੇ ਕੁਛ ਕੋਸ਼ਿਸ਼ ਕੀਤੀ ਹੈ ਵੀ ਥੋੜ੍ਹਾ ਹੋਰ ਵਧੀਆ ਜਿਹੜੀ ਹੈ ਕੁਆਲਿਟੀ ਜਿਹੜੀ ਹੈ ਬਣਾਈ ਜਾਵੇ, ਕਿਉਂਕਿ ਉੱਦਾਂ ਸਾਰਾ ਕੁਛ ਠੀਕ ਲੱਗਦਾ ਹੈ। ਜਦੋਂ ਬੰਦਾ ਕੰਮ ਸ਼ੁਰੂ ਕਰਦਾ ਕੋਈ ਤੇ ਫਿਰ ਪਤਾ ਲੱਗਦਾ ਕਿ ਉਹਦੇ ਵਿੱਚ ਮੁਸ਼ਕਲਾਂ ਕੀ ਕੀ ਆਉਂਦੀਆਂ, ਤੇ ਮੁਸ਼ਕਲਾਂ ਦੇ ਜਿਹੜੇ ਆਉਂਦੀਆਂ ਤੇ ਫਿਰ ਬੰਦਾ ਉਹਨਾਂ ਤੋਂ ਫਿਰ ਹੱਲ ਵੀ ਉੱਥੇ ਹੀ ਹੁੰਦਾ ਹੈ। ਜਿੱਥੇ ਮੁਸ਼ਕਲ ਹੁੰਦੀ ਹੱਲ ਵੀ ਉੱਥੇ ਹੀ ਹੁੰਦਾ। ਫਿਰ ਉਹਦਾ ਹੱਲ ਕਰਕੇ ਤੇ ਫਿਰ ਉਹਨੂੰ ਠੀਕ ਕਰਦਾ, ਠੀਕ ਕਰਕੇ ਤੇ ਫਿਰ ਸੁਧਾਰ ਜਿਹੜਾ ਹਮੇਸ਼ਾ ਆਲਵੇਜ਼ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਇਹ ਹੁਣ ਪਿੰਡਾਂ ਦਾ ਜਨਜੀਵਨ, ਲੋਕ ਲੱਗੇ ਆਪੋ ਆਪਣੇ ਕੰਮ ਕਰਨ। ਚੱਕਾ ਗਿੜ ਜਾਣਾ ਜਿਉਂ ਜਿਉਂ ਦਿਨ ਚੜ੍ਹਦਾ। ਹੁਣ ਮੈਂ ਵੀ ਸੱਤ ਕੁ ਵਜੇ, ਪੌਣੇ ਸੱਤ ਮੋੜਾ ਪਾਇਆ ਘਰ ਨੂੰ ਆਇਆ ਤਾਂ ਮੈਂ ਬੜੇ ਜਲਦੀ ਦਾ ਪੰਜ ਵਜੇ ਦਾ, ਛੇ ਵਜੇ ਸਾਈਕਲਿੰਗ ਕਰਨੀ ਸ਼ੁਰੂ ਕੀਤੀ ਸੀ, ਪੰਜ ਵਜੇ ਤੋਂ ਛੇ ਵਜੇ ਤੱਕ ਦੌੜ। ਹੁਣ ਘੰਟਾ ਸਵਾ ਘੰਟਾ ਸਾਈਕਲਿੰਗ ਹੋ ਜਾਣੀ।
ਇਹ ਸੱਜਣੋ, ਇਹ ਸਕਾਊਟ ਟਰੈਕਟਰ ਹੈ। ਦੋ ਸਿਲੰਡਰ ਹੁੰਦਾ ਸੀ, ਚਿੱਟੇ ਰੰਗ ਦਾ ਤੇ ਪੈਂਤੀ ਹਾਰਸ ਪਾਵਰ ਸੀ ਇਹਨੂੰ ਕਹਿੰਦੇ। ਸਕਾਊਟ ਚਿੱਟਾ। ਇਹਨਾਂ ਦਾ ਵੀ ਕਾਫੀ ਯੁੱਗ ਸੀ ਆਪਣੇ ਟਾਈਮ 'ਚ, ਬਥੇਰੀਆਂ ਕਮਾਈਆਂ ਕੀਤੀਆਂ ਇਹਨਾਂ ਨੇ, ਪਰ ਯਾਰ ਉਹ ਗੱਲ ਹੈ ਨਹੀਂ ਤਿੰਨ ਸਿਲੰਡਰ ਵਾਲੀ। ਜਿਹਨਾਂ ਨੇ ਟਰੈਕਟਰ ਵਾਹੇ ਆ ਉਹਨਾਂ ਨੂੰ ਪਤਾ। ਕੰਮ ਡੰਗ ਟਪਾਊ ਹੋਈ ਜੇ ਕਹੀਏ, ਬੜੀ ਵੱਡੀ ਗੱਲ ਹੀ, ਇਹੋ ਜਿਹਾ ਕੁਛ ਨਹੀਂ ਸੀ। ਟਾਈਮ ਕੱਢਣ ਵਾਲਾ ਕੰਮ ਸੀਗਾ ਠੀਕ ਠਾਕ ਜਿਹਾ। ਦੋ ਸਿਲੰਡਰ ਦਾ ਤੁਹਾਨੂੰ ਪਤਾ ਹੀ ਆ। ਤੇ ਇੰਨੀ ਕੋਈ ਜਾਨ ਹੈ ਨਹੀਂ ਹੁੰਦੀ ਇਹਨਾਂ ਦੇ ਵਿੱਚ, ਠੀਕ ਠਾਕ ਕੰਮ ਸੀ ਉਹਦਾ। ਹੱਲਾਂ ਇਹਨਾਂ ਦੇ ਮਗਰ ਨੌ ਪਾਉਂਡ ਆਵੇ ਲੋਕੀ ਹੈ ਤੇ ਸੱਤ ਦਾ ਵਾਸਤੇ ਬਣਿਆ ਸੀ ਇਹ। ਬਟ ਕਤਰਾਈ ਕਤਰੂਈ ਤੇ ਲੋਕੀ ਲਾਉਂਦੇ ਸੀ। ਬਥੇਰਾ ਕੰਮ ਕਰਨ ਵਾਲੇ ਉੱਦਾਂ ਕੰਮ ਕੀਤਾ ਇਹਦੇ ਉੱਤੇ, ਮਿਹਨਤ ਕੀਤੀ ਆ ਤੇ ਕਮਾਈਆਂ ਕੀਤੀਆਂ ਕਈਆਂ ਨੇ ਤੇ ਬਥੇਰੀਆਂ ਇਹਦੇ ਨਾਲ ਵੀ। ਮੇਰਾ ਸਲਾਹ ਕਿ ਇੱਥੋਂ ਚਲੀਏ ਹੁਣ ਘਰ ਨੂੰ ਘਰ। ਤੇ ਸਵੇਰੇ ਸਵੇਰੇ ਸੈਰ ਕਰਦੇ ਸਾਰੇ ਲੋਕ, ਚੰਗੀ ਗੱਲ ਹੈ, ਸਿਹਤ ਦਾ ਧਿਆਨ ਰੱਖਦੇ ਆ। ਪਰ ਇਹ ਚੱਲਣ ਜਿਹੜਾ ਪਹਿਲੇ ਇੰਨਾ ਹੈ ਨਹੀਂ ਸੀ ਹੁੰਦਾ, ਪੰਦਰਾਂ ਵੀਹ ਸਾਲ ਤੋਂ ਕਾਫੀ ਵਾਧਾ ਜਾ ਰਿਹਾ। ਕੰਮਕਾਰ ਘੱਟ ਗਏ ਆ ਘਰਾਂ 'ਚ, ਮਸ਼ੀਨਰੀ ਦਾ ਯੁੱਗ ਹੋਣ ਕਰਕੇ ਸਾਰਾ ਕੁਛ ਹੀ ਜਿਹੜਾ ਹੁਣ ਮਸ਼ੀਨਾਂ 'ਤੇ ਹੋ ਗਿਆ ਤੇ ਕੰਮ ਕਰਨ ਨੂੰ ਕੋਈ ਐਡਾ ਕੋਈ ਹੈ ਨਹੀਂ ਅਵੇਲੇਬਿਲਟੀ।
ਇੱਧਰ ਦਾ ਬਲਪੁਰੀਆਂ ਵਾਲਾ ਇਲਾਕਾ, ਹਸਨਪੁਰ, ਨਵਾਂ ਪਿੰਡ, ਇਹ ਸਭ ਕਲੀਅਰ ਕੀਤਾ ਅੱਜ। ਸੈਰ ਸਪਾਟਾ ਕਰਦੇ ਕਰਦੇ ਸਵੇਰੇ ਸਵੇਰੇ ਵਾਹਵਾ ਇੱਕ ਤੇ ਪ੍ਰੈਕਟਿਸ ਹੋ ਜੂ, ਦੂਜਾ ਇਹਦੇ ਜਿਹੜੇ ਪ੍ਰੋਬਲਮ ਕਿੱਥੇ ਕਿੱਥੇ ਹੈਗੀ ਉਹ ਸਮਝ ਆ ਜੂਗੀ। ਜਿੰਨਾ ਚਿਰ ਕਿਸੇ ਰਾਹ ਨਾ ਨਾ ਪਈਏ, ਓਨਾ ਚਿਰ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਦਾ ਨਹੀਂ ਪਤਾ ਲੱਗਦਾ। ਘਰ ਬੈਠਿਆਂ ਜੋ ਮਰਜ਼ੀ ਕਹੀ ਜਾਓ। ਪਰ ਇੱਕ ਗੱਲ ਜ਼ਰੂਰ ਆ ਸੱਜਣਾ, ਸਾਈਕਲ 'ਤੇ ਦੇਖੀ ਜਿਹੜੀ ਹਰ ਚੀਜ਼ ਨੂੰ ਬੜਾ ਨਜ਼ਦੀਕ ਤੋਂ ਦੇਖਣ ਦਾ ਮੌਕਾ ਮਿਲਦਾ। ਜਿਸ ਰਸਤੇ 'ਚੋਂ ਤੁਸੀਂ ਲੰਘ ਜਾਂਦੇ ਹੋ, ਉਹ ਰਸਤਾ ਬੰਦਾ ਭੁੱਲਦਾ ਨਹੀਂ। ਹਰ ਬੰਦੇ ਨੂੰ ਬੁਲਾਉਣ ਦਾ ਮੌਕਾ ਮਿਲਦਾ ਅਤੇ ਲੋਕ ਥੋੜ੍ਹੇ ਸਾਈਕਲ ਵਾਲੇ ਵੀ ਝੱਕਦੇ ਵੀ ਘੱਟ ਆ, ਖੁੱਲ੍ਹ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਅਤੇ ਬਾਕੀ ਪੈਲੀਆਂ ਦਾ ਕੁਛ ਇੱਦਾਂ ਦਾ ਮਾਹੌਲ ਹੈ। ਹੁਣ ਸ਼ਹਿਰ ਦਾ ਲਾਗਾ ਆਈ ਜਾਂਦਾ ਆ ਅਤੇ ਲਾਗੇ ਆਉਣ ਕਰਕੇ ਬਣਦੀਆਂ ਜਾਂਦੀਆਂ ਕਲੋਨੀਆਂ, ਨਵੇਂ ਤੋਂ ਨਵੇਂ ਘਰ ਉਸਾਰੇ ਜਾ ਰਹੇ ਆ। ਇੱਧਰ ਮਾਰੋ ਝਾਤੀ, ਵੇਖੋ ਇਹ ਵੀ ਕਿਸੇ ਨੇ ਕਲੋਨੀ ਜਿਹੜੀ ਆ ਕਿ ਬਣਾਤੀ ਹੈਗੀ ਹੈ। ਪਾਪੂਲੇਸ਼ਨ ਬੜੀ ਆ, ਰਹਿਣ ਨੂੰ ਲੋਕਾਂ ਨੂੰ ਘਰ ਵੀ ਚਾਹੀਦੇ ਆ, ਕਿਉਂਕਿ ਹੌਲੀ ਹੌਲੀ ਹਰ ਚੀਜ਼ ਦੀ ਗਰੋਥ ਹੋਣੀ ਚਾਹੀਦੀ ਆ, ਇੱਕਦਮ ਤੇ ਕੁਝ ਹੋਣਾ ਨਹੀਂ ਹੈਗਾ। ਸੋ ਇਸੇ ਤਰ੍ਹਾਂ ਹੀ ਜਿਹੜਾ ਕਿ ਕੋਈ ਵੀ ਵੱਡਾ ਕੰਮ ਕਰਨਾ, ਕੋਈ ਵੀ ਛੋਟਾ ਕਰਨਾ ਹੈ, ਕੋਈ ਵੀ ਜਿਹੜੀ ਜਰਨੀ ਹੈ, ਉਹ ਤਾਂ ਅਕਸਰ ਤੇ ਫਿਰ ਪੈਰ ਪੁੱਟਾਂਗੇ ਤਾਂ ਹੋਣੀ ਹੈ। ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਨਾ ਹੋਵੇ, ਪਰ ਜੇ ਦੇਖਿਆ ਜਾਏ ਤਾਂ ਉਹ ਗੱਲ ਸ਼ੁਰੂ ਕਿੱਥੋਂ ਹੁੰਦੀ ਹੈ?
ਸਭ ਤੋਂ ਪਹਿਲੇ ਤੇ ਬੰਦੇ ਨੂੰ ਫੁਰਨਾ ਫੁਰਦਾ ਮਨ ਦੇ ਵਿੱਚ ਵੀ ਮੈਂ ਆਹ ਕਰਾਂ, ਥੋਟ ਪ੍ਰੋਸੈਸ। ਫਿਰ ਉਹਨੂੰ ਅਮਲੀ ਰੂਪ ਦੇਣ ਵਾਸਤੇ ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰਦਾ, ਐਗਜੀਕਿਊਟ ਕਰਦਾ ਉਹਨੂੰ। ਜਦੋਂ ਥੋਟ ਨੂੰ ਜਦੋਂ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕਰਦਾ, ਉਹਦੇ ਵਾਸਤੇ ਫਿਰ ਉਹਨੂੰ ਮੂਵਮੈਂਟ ਕਰਨੀ ਪੈਂਦੀ ਹੈ। ਅਤੇ ਮੂਵਮੈਂਟ ਜਿਹੜੀ ਹੈ ਉਹ ਕੋਈ ਨਾ ਕੋਈ ਸਟੈਪ 'ਤੇ ਉਹਨੂੰ ਚੁੱਕਣਾ ਪੈਣਾ, ਫੇਰ ਹੀ ਕੰਮ ਤੁਰਨਾ। ਹੁਣ ਮੰਨ ਲਓ ਕਿਸੇ ਨੇ ਇੱਥੇ ਗੁਰਦਾਸਪੁਰ ਜਾਣਾ ਜਾਂ ਬਠਿੰਡੇ ਜਾਣਾ, ਪਹਿਲੇ ਤਾਂ ਮੰਜੇ ਤੋਂ ਉੱਠੇਗਾ ਅਤੇ ਇੱਕ ਸਟੈਪ ਪੁੱਟੇਗਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਫਿਰ ਹੌਲੀ ਹੌਲੀ ਬੱਸਾਂ ਜਹਾਜ਼ਾਂ ਤੱਕ ਅਪਰੋਚ ਕਰੇਗਾ। ਅਲਟੀਮੇਟ ਤੇ ਸਿੰਗਲ ਸਟੈਪ ਤੋਂ ਹੀ ਕੰਮ ਸ਼ੁਰੂ ਹੁੰਦਾ। ਥੋਟ ਪ੍ਰੋਸੈਸ ਤੇ ਸਿੰਗਲ ਪ੍ਰੋਸੈਸ ਜਿਹੜਾ ਸਟੈਪ ਹੈਗਾ, ਇਹ ਵੱਡਾ ਕ੍ਰਿਟੀਕਲ ਜਿਹੜੀ ਚੀਜ਼ ਹੈਗੀ ਆ, ਜਿਹਦੇ ਨਾਲ ਸਾਰੇ ਮਸਲੇ ਜਿਹੜੇ ਆ ਉਹ ਅੱਗੇ ਨੂੰ ਤੁਰਦੇ ਹੈਗੇ ਆ। ਸੋ ਬੈਠਿਆਂ ਕੁਛ ਨਹੀਂ ਹੁੰਦਾ, ਜਿਹੜਾ ਤੁਰੋ ਕਿਸੇ ਪਾਸੇ ਨੂੰ, ਸਟੈਪ ਪੁੱਟੋਗੇ ਤਾਂ ਹੀ ਜਿਹੜਾ ਹੈ ਉਹ ਅੱਗੇ ਵਧੋਗੇ। ਅਤੇ ਕਨਫੀਡੈਂਸ, ਵਿਸ਼ਵਾਸ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ, ਕੋਈ ਵੀ ਬਿਜ਼ਨਸਮੈਨ ਲੋਨ ਲੈ ਕੇ ਕਰੋੜਾਂ ਰੁਪਏ ਦਾ ਮਾਲ ਅੰਦਰ ਗੋਦਾਮਾਂ 'ਚ ਸਟੋਰ ਕਰ ਦਿੰਦਾ। ਉਹਨੂੰ ਪਤਾ ਹੁੰਦਾ ਵੀ ਮੈਂ ਇਹਨੂੰ ਇੰਨੇ ਸਮੇਂ ਦੇ ਵਿੱਚ ਸੇਲ ਕਰ ਦਿਆਂਗਾ, ਵੇਚ ਦਿਆਂਗਾ ਅਤੇ ਇੰਨਾ ਮੇਰਾ ਮੁਨਾਫਾ ਜਿਹੜਾ ਹੈ ਹੋਏਗਾ। ਕਨਫੀਡੈਂਸ ਦੀ ਗੱਲ ਆ, ਸੋਚ ਦੀ ਗੱਲ ਆ, ਬਹਾਦਰੀ ਦੀ ਗੱਲ ਆ, ਦਲੇਰੀ। ਇਸੇ ਤਰ੍ਹਾਂ ਹੀ ਤੁਸੀਂ ਜ਼ਿਮੀਂਦਾਰ ਭਰਾ ਵੱਲ ਦੇਖ ਲਓ, ਉਹ ਇੱਕ ਮਿੱਟੀ ਨੂੰ ਵਾਹ ਕੇ ਤਿਆਰ ਕਰਕੇ ਲੋੜ ਮੁਤਾਬਕ ਅਤੇ ਉਹਦੇ ਵਿੱਚ ਖਾਦ ਬੀਜ ਅਤੇ ਹੋਰ ਜਿਹੜਾ ਉਹਨੂੰ ਲੋੜੀਂਦਾ ਸਮਾਨ ਬਿਜਾਈ ਦਾ ਪਾ ਕੇ, ਖਰਚਾ ਕਰਕੇ ਜੇਬ 'ਚੋਂ, ਅਤੇ ਫਿਰ ਉਹਦਾ ਵੇਟ ਕਰਦਾ ਛੇ ਮਹੀਨੇ। ਉਹਨੂੰ ਵਿਸ਼ਵਾਸ ਹੈ ਵੀ ਇਹ ਇੱਕ ਦਿਨ ਫਸਲ ਇਹ ਵੱਡੀ ਹੋਏਗੀ ਅਤੇ ਮੈਂ ਇਹਨੂੰ ਵੱਢ ਕੇ ਵੇਚਾਂਗਾ ਅਤੇ ਆਪਣਾ ਘਰ ਦਾ ਗੁਜ਼ਰ ਬਸਰ ਜਿਹੜੀ ਹੈ ਕਰਾਂਗਾ।
ਸੋ ਇਹ ਗੱਲ ਹੈ ਸਾਰੀ ਕਨਫੀਡੈਂਸ ਦੀ, ਵਿਸ਼ਵਾਸ ਦੀ। ਕਿੰਨਾ ਤਗੜਾ ਵਿਸ਼ਵਾਸ ਆ, ਸਭ ਕੁਛ ਮਿੱਟੀ 'ਚ ਸੁੱਟਣਾ, ਫਿਰ ਉਹਦੇ 'ਚੋਂ ਇਕੱਠਾ ਕਰਨਾ। ਅਤੇ ਉਹਦਾ ਇਨਸਾਨ, ਆਮ ਆਦਮੀ ਜਿਹਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਜਾਂ ਤਜਰਬਾ ਨਹੀਂ ਹੈ, ਸਮਝ ਨਹੀਂ ਹੈ, ਕਦੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਦਾ। ਹਜ਼ਾਰਾਂ ਰੁਪਈਏ ਖਰਚੇ ਕਿੱਲਿਆਂ ਦੇ ਕਿੱਲਿਆਂ ਉੱਪਰ ਕਰ ਦੇਣੇ, ਫਿਰ ਉਹਦਾ ਵੇਟ ਕਰਨਾ ਕਾਬਲੇ ਤਾਰੀਫ ਹੈ, ਵੱਡੀ ਗੱਲਬਾਤ ਹੈ। ਹਰ ਬੰਦਾ ਇਨਸਾਨ ਇਹਨੂੰ ਨਹੀਂ ਕਰ ਸਕਦਾ, ਨਾ ਹੀ ਸਮਝ ਸਕਦਾ। ਤੇ ਕੋਈ ਵੀ ਕੰਮ ਹਰ ਇਨਸਾਨ, ਚਾਹੇ ਕੋਈ ਵੀ ਲੈ ਲਓ, ਕੋਈ ਬਿਜਲੀ ਦਾ ਲੈ ਲਓ, ਹਵਾਈ ਜਹਾਜ਼ ਦਾ ਲੈ ਲਓ, ਸਮੁੰਦਰੀ ਜਹਾਜ਼ ਦਾ ਲੈ ਲਓ, ਕਿਉਂਕਿ ਉਹਨੂੰ ਪਤਾ ਹੁੰਦਾ ਜਹਾਜ਼ ਨੂੰ ਵੀ ਦੇਖੋ ਕਿੰਨੂੰ ਪੰਜ ਸੌ ਟਨ ਦਾ ਜਹਾਜ਼ ਆ, ਲੈ ਕੇ ਵਜਨ ਇੰਨਾ ਸੱਤ ਸਮੁੰਦਰੋਂ ਪਾਰ ਜਾ ਕੇ ਉਤਰਦਾ, ਪਾਇਲਟ ਭਜਾ ਕੇ ਰਨਵੇ 'ਤੇ ਉਹਨੂੰ ਛੱਡ ਦਿੰਦਾ, ਉੱਡ ਜਾਂਦਾ ਹਵਾ 'ਚ। ਵਿਸ਼ਵਾਸ ਹੈ, ਕਨਫੀਡੈਂਸ ਹੈ ਵੀ ਉੱਡ ਜੂਗਾ, ਲੈ ਜੂਗਾ। ਜੇ ਮਨ 'ਚ ਦੁਵਿਧਾ ਹੋਏਗੀ ਤਾਂ ਫਿਰ ਤੁਸੀਂ ਆਪ ਹੀ ਸਿਆਣੇ ਜੋ। ਸੋ ਜ਼ਿੰਦਗੀ ਵਿੱਚ ਕਨਫੀਡੈਂਸ ਤੇ ਵਿਸ਼ਵਾਸ ਜਿਹੜਾ ਹੈ ਨਾ, ਬਹੁਤ ਵੱਡੀ ਚੀਜ਼ ਹੈਗੀ, ਜਿਹੜਾ ਇਨਸਾਨ ਦੇ ਬਹੁਤੇ ਮਸਲੇ ਜਿਹੜੇ ਆ ਹੱਲ ਕਰ ਦਿੰਦਾ ਹੈਗਾ। ਗੱਲ ਸਾਰੀ ਤੁਰਦੀ ਇੱਥੋਂ ਵਿਸ਼ਵਾਸ ਤੋਂ। ਆਤਮ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਤੋ ਆਤਮ ਵਿਸ਼ਵਾਸ ਜਿਹੜਾ ਕਿੱਥੋਂ ਹੋਣਾ ਹੈ? ਕੰਮ ਕਰਾਂਗੇ ਤੇ ਮਿਹਨਤ ਕਰਾਂਗੇ ਤੇ ਫੇਰ ਹੋਣਾ ਹੈਗਾ। ਤੇ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨੂੰ ਇੱਥੇ ਸਟਾਪ ਕਰ ਦਈਏ।